ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਆਹ ਕੱਲ੍ਹ ਦੀ ਗੱਲ ਹੈ, ਮੈਂ ਬੱਸ 'ਚ ਕਿਤੋਂ ਆ ਰਹੀ ਸੀ। ਮੇਰੀ ਆਦਤ ਹੈ, ਮੈਂ ਜਦ ਵੀ ਬੱਸ 'ਚ ਹੋਵਾਂ ਤਾਂ ਸੀਸੇ ਥਾਣੀ ਬਾਹਰ ਦੇਖਣ 'ਚ ਮਸਤ ਹੁੰਦੀ ਹਾਂ। ਕਈ ਵਾਰ ਤਾਂ ਮੇਰੇ ਨਾਲ ਬੈਠੀ ਸਵਾਰੀ ਦਾ ਵੀ ਮੈਨੂੰ ਪਤਾ ਨਹੀਂ ਹੁੰਦਾ। ਕੱਲ੍ਹ ਹੋਇਆ ਇਉਂ ਕਿ ਮੈਂ ਤਿੰਨ ਸਵਾਰੀਆਂ ਵਾਲੀ ਸੀਟ 'ਤੇ ਸ਼ੀਸ਼ੇ ਵਾਲੇ ਪਾਸੇ ਬੈਠ ਗਈ। ਮੇਰੇ ਨਾਲ ਆ ਕੇ ਇੱਕ ਜੈਂਟਲ ਜਿਹਾ ਦਿਖਦਾ ਮੁੰਡਾ ਬੈਠ ਗਿਆ। ਹੋਣਾ ਆਹੀ 25-26 ਦਾ। ਨਾਲ ਹੀ ਆ ਕੇ ਇੱਕ ਹੋਰ ਕੁੜੀ ਬੈਠ ਗਈ। ਉਹ ਗੁੱਡੀ ਖਾਸੀ ਪੜ੍ਹਾਕੂ ਲੱਗਦੀ ਸੀ ਤੇ ਆਉਣ ਸਾਰ ਆਪਦੀ ਕਿਤਾਬ 'ਚ ਲੱਗ ਗਈ ਠੁੰਗਾ ਜਿਹੀਆਂ ਮਾਰਨ। ਅਜੇ ਬੱਸ ਥੋੜ੍ਹੀ ਦੂਰ ਹੀ ਗਈ ਸੀ ਕਿ ਉਹ ਮੁੰਡਾ ਮੇਰੇ ਵੱਲ ਨੂੰ ਡਿੱਗੀ ਜਾਵੇ। ਮੈਂ ਸੋਚਿਆ ਵੀ ਚੱਲ ਹਲੋਰਾ ਪੈ ਜਾਂਦਾ ਬੱਸ 'ਚ, ਤਾਂਹੀਓਂ ਐਂ ਹੋ ਜਾਂਦਾ। ਮੈਂ ਪਰੇ ਨੂੰ ਹੋ ਗਈ ਤੇ ਉਹਨੂੰ ਥੋੜ੍ਹੀ ਜਗ੍ਹਾ ਹੋਰ ਦੇ ਦਿੱਤੀ ਤਾਂ ਕਿ ਉਹ ਠੀਕ ਹੋ ਕੇ ਬੈਠ ਸਕੇ। ਅਜੇ 2 ਮਿੰਟ ਨਹੀਂ ਲੰਘੇ ਕਿ ਉਹਦਾ ਹੱਥ ਮੇਰੀ ਬਾਂਹ ਨਾਲ ਟੱਚ ਹੋ ਗਿਆ। ਮੈਂ ਫੇਰ ਇਗਨੋਰ ਕਰਤਾ ਵੀ ਚੱਲ ਨਹੀਂ ਪਤਾ ਲੱਗਦਾ ਕਈ ਵਾਰ ਅਗਲੇ ਨੂੰ। ਫੇਰ ਅਗਲਾ ਹੀ ਮਿੰਟ ਉਹਦੇ ਪੈਰ ਮੇਰੇ ਪੈਰ ਉੱਪਰ ਸੀ। ਹੁਣ ਸਾਰੀ ਕਹਾਣੀ ਸਕਿੰਟਾਂ 'ਚ ਹੀ ਸਾਫ਼ ਹੋ ਗਈ। ਮੈਨੂੰ ਇੱਕਦਮ ਗੁੱਸਾ ਆਇਆ ਤੇ ਮੈਂ ਟਕਾ ਕੇ ਜੁੱਤੀ ਦਾ ਠੁੱਡਾ ਮਾਰਿਆ। ਕਾਕਾ ਜੀ ਬੌਂਦਲ ਜਿਹੇ ਗਏ, ਕਿਉਂਕਿ ਸ਼ਾਇਦ ਉਹਨੇ ਐਦਾਂ ਦੀ ਉਮੀਦ ਨਹੀਂ ਕੀਤੀ ਸੀ। ਉਹ ਮੈਨੂੰ ਸਿੱਧੀ ਜਿਹੀ ਕੁੜੀ ਸਮਝ ਬੈਠਿਆ ਕਿ ਪਹਿਲਾਂ ਨਹੀਂ ਬੋਲੀ ਤੇ ਹੁਣ ਵੀ ਕਿਹੜਾ ਕੁਸਕਣਾ ਇਹਨੇ। ਉੱਤੋਂ ਚਲਾਕੀ ਤੇ ਬੇਸ਼ਰਮੀ ਦੀ ਹੱਦ ਦੇਖੋ। ਆਪਦੇ ਹਾਵ ਭਾਵ ਸਮੇਟਦਾ ਹੋਇਆ ਬੜਾ ਭੋਲਾ ਜਿਹਾ ਬਣ ਕੇ ਮੈਨੂੰ ਪੁੱਛਦਾ ਹੈ ਕਿ ਮੈਡਮ, ਕੀ ਹੋਇਆ? ਮੈਂ ਕਿਹਾ, ਕਾਕਾ, ਅੰਨ੍ਹਾ ਤੂੰ, ਦਿਸਦਾ ਨਹੀਂ? ਕਹਿੰਦਾ, ਫੇਰ ਵੀ ਹੋਇਆ ਕੀ? ਮੈਂ ਕਿਹਾ, ਉਹ ਕੁਛ ਨਹੀਂ, ਕੁੱਤੇ ਬਿੱਲੇ ਜਦ ਮੂੰਹ ਪਾਉਣ ਨੂੰ ਆਉਂਦੇ ਐ ਤਾਂ ਮੋੜਵਾਂ ਜਵਾਬ ਦੇਣਾ ਪੈਂਦਾ। ਇਹੋ ਜਿਹਿਆਂ ਤੋਂ ਤਾਂ ਕੁੱਤੇ ਕਿਤੇ ਵੱਧ ਚੰਗਾ ਤੇ ਵਫ਼ਾਦਾਰ ਜਾਨਵਰ ਹੈ। ਚਿਹਰਾ ਪੀਲਾ ਪੈ ਗਿਆ, ਚਿਹਰਾ ਪੀਲਾ ਪੈ ਗਿਆ ਉਹਦਾ। ਮਖਿਆ, ਗੱਲ ਸੁਣ ਕਾਕਾ, ਮੈਂ ਜੁੱਤੀ ਪਾਈ ਵੀ ਐ ਪੰਜਾਬੀ ਤੇ ਇਹਦੀ ਸੱਟ ਵੀ ਤਕੜੀ ਲੱਗੂ। ਆਪਦੇ ਹੱਥ ਪੈਰ ਕਾਬੂ 'ਚ ਰੱਖ, ਨਹੀਂ ਤਾਂ ਮੈਂ ਧੌਣੋਂ ਫੜ ਇੱਥੇ ਸਿੱਟ ਲੈਣਾ ਤੇ ਮਾੜਾ ਜਿਹਾ ਉੱਚੀ ਬੋਲ ਪਈ ਤਾਂ ਸਵਾਰੀਆਂ ਨੇ ਕੁੱਟ-ਕੁੱਟ ਹੱਡ ਤੋੜ ਦੇਣੇ ਆ ਤੇਰੇ। ਮੁੜ ਕੇ ਪੂਰੇ ਸਫ਼ਰ 'ਚ ਮੇਰੇ ਕੰਨੀ ਝਾਕਿਆ ਤੱਕ ਨਹੀਂ। ਸੋ ਇਹ ਤਾਂ ਸੀ ਮੇਰੀ ਹੱਡਬੀਤੀ, ਜੋ ਮੈਂ ਕਹਾਣੀ ਵਾਂਗ ਬਣਾ ਕੇ ਤੁਹਾਨੂੰ ਸਭ ਨੂੰ ਸੁਣਾ ਦਿੱਤੀ, ਪਰ ਇਹ ਕੋਈ ਕਹਾਣੀ ਨਹੀਂ, ਇਹ ਤਾਂ ਰੋਜ਼ ਵਾਪਰਦਾ ਹੈ ਬੱਸਾਂ ਰੇਲ ਗੱਡੀਆਂ 'ਚ ਸਫ਼ਰ ਕਰਦੀਆਂ ਕੁੜੀਆਂ ਨਾਲ। ਇਹੋ ਜਿਹੀ ਘਟੀਆ ਜਿੰਸ ਤੁਹਾਨੂੰ ਹਰ ਕਿਤੇ ਮਿਲ ਜਾਊ। 99% ਕੁੜੀਆਂ ਇਹ ਸਭ ਚੁੱਪ ਕਰਕੇ ਸਹਿ ਜਾਂਦੀਆਂ, ਬੋਲਦੀਆਂ ਨਹੀਂ, ਵਿਰੋਧ ਨਹੀਂ ਕਰਦੀਆਂ ਇਹੋ ਜਿਹਿਆਂ ਦਾ। ਕੁਛ ਤਾਂ ਝਿਜਕਦੀਆਂ, ਡਰਦੀਆਂ, ਚੁੱਪ ਕਰ ਜਾਂਦੀਆਂ ਤੇ ਕੁਛ ਇਹ ਸੋਚ ਕੇ ਚੁੱਪ ਕਰ ਜਾਂਦੀਆਂ ਕਿ ਚੱਲ ਕੁਛ ਮਿੰਟਾਂ ਘੰਟਿਆਂ ਦਾ ਸਫ਼ਰ ਹੈ, ਮੈਂ ਕਿਉਂ ਐਵੇਂ ਪੰਗਾ ਲੈਣਾ। ਜਦੋਂ ਅਸੀਂ ਕੁੜੀਆਂ ਇਹੋ ਜਿਹਿਆਂ ਦਾ ਵਿਰੋਧ ਨਹੀਂ ਕਰਦੀਆਂ ਤਾਂ ਆਪਦੇ ਵਰਗੀਆਂ ਹਜ਼ਾਰਾਂ ਕੁੜੀਆਂ ਦੀਆਂ ਦੋਸ਼ੀ ਬਣ ਜਾਂਦੀਆਂ ਹਾਂ, ਕਿਉਂਕਿ ਜਦ ਅਸੀਂ ਉਸ ਹਰਕਤ ਦਾ ਵਿਰੋਧ ਨਹੀਂ ਕਰਦੀਆਂ ਤਾਂ ਇਹੋ ਜਿਹੇ ਘਟੀਆ ਲੋਕਾਂ ਦੇ ਹੌਸਲੇ ਵੱਧ ਜਾਂਦੇ।
ਤੇ ਇਹ ਆਪਣੇ ਘਟੀਆਪਨ ਦਾ ਹੋਰ ਅਨੇਕਾਂ ਕੁੜੀਆਂ ਨੂੰ ਸ਼ਿਕਾਰ ਬਣਾਉਂਦੇ ਨੇ। ਚੁੱਪ ਨਾ ਰਹੋ, ਡਰੋ ਨਾ, ਵਿਰੋਧ ਕਰੋ, ਬੋਲੋ। ਤੁਹਾਡਾ ਸਰੀਰ ਤੁਹਾਡੀ ਮਲਕੀਅਤ ਹੈ ਤੇ ਤੁਹਾਡੀ ਮਰਜ਼ੀ ਬਿਨਾਂ ਇਹਨੂੰ ਕੋਈ ਛੂਹ ਵੀ ਨਹੀਂ ਸਕਦਾ। ਤੁਹਾਡੀ ਸੁਰੱਖਿਆ ਦਾ ਜ਼ਿੰਮਾ ਕਿਸੇ ਹੋਰ ਨਹੀਂ ਚੁੱਕਣਾ। ਆਪਣੀਆਂ ਰੱਖਿਅਕ ਆਪ ਬਣੋ। ਦੂਜੇ ਵੀ ਤੁਹਾਡੇ ਲਈ ਤਾਂ ਹੀ ਖੜਨਗੇ ਜੇ ਤੁਸੀਂ ਖੁਦ ਲਈ ਖੜਨਾ ਸਿੱਖੋਗੀਆਂ। ਯਕੀਨ ਕਰਿਓ, ਜੇ ਤੁਸੀਂ ਪਬਲਿਕ ਥਾਵਾਂ ਤੇ ਇਹੋ ਜਿਹਿਆਂ ਦਾ ਵਿਰੋਧ ਕਰੋਗੇ, ਆਵਾਜ਼ ਕੱਢੋਗੇ ਇਹਨਾਂ ਖਿਲਾਫ, ਤਾਂ ਆਸ-ਪਾਸ ਦੇ ਲੋਕਾਂ ਨੇ ਤੁਹਾਡੇ ਹੱਕ 'ਚ ਤੁਹਾਡੇ ਨਾਲ ਆ ਕੇ ਖੜ੍ਹ ਜਾਣਾ। ਤੇ ਹਾਂ ਸੱਚ, ਸ਼ੁਰੂ 'ਚ ਮੈਂ ਇੱਕ ਕੁੜੀ ਦਾ ਜ਼ਿਕਰ ਕੀਤਾ ਸੀ ਜੋ ਮੇਰੇ ਨਾਲ ਹੀ ਬੈਠੀ ਸੀ। ਜਦ ਉਹ ਸਾਰੀ ਘਟਨਾ ਵਾਪਰੀ, ਮੈਂ ਮੁੰਡੇ ਦਾ ਵਿਰੋਧ ਕੀਤਾ ਤਾਂ ਉਹ ਕੁੜੀ ਚੁੱਪਚਾਪ ਬੈਠੀ ਟੁਕਰ ਟੁਕਰ ਦੇਖਦੀ ਰਹੀ, ਮੂੰਹੋਂ ਇੱਕ ਸ਼ਬਦ ਨਹੀਂ ਕੱਢਿਆ। ਤੇ ਇਹੋ ਸਭ ਤੋਂ ਦੁੱਖ ਦੀ ਗੱਲ ਹੈ ਕਿ ਅਕਸਰ ਕੁੜੀ ਹੀ ਦੂਜੀ ਕੁੜੀ ਦੇ ਹੱਕ 'ਚ ਨਹੀਂ ਬੋਲਦੀ, ਉਹਦੇ ਨਾਲ ਨਹੀਂ ਖੜ੍ਹਦੀ। ਇੱਕ ਦੂਜੀ ਦਾ ਸਹਾਰਾ ਬਣੋ। ਜੇ ਅੱਜ ਤੁਸੀਂ ਕਿਸੇ ਨਾਲ ਖੜੋਗੀਆਂ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਕੋਈ ਖੜ੍ਹਨ ਵਾਲੀ ਹੋਊ। ਬਸ ਇਹੋ ਕਹੂੰ ਕਿ ਜਦ ਵੀ ਤੁਹਾਡੇ ਨਾਲ ਇੱਦਾਂ ਦਾ ਕੁਝ ਵਾਪਰਦਾ ਤਾਂ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਮਜ਼ਬੂਤ ਰੱਖਦੇ ਹੋਏ ਵਿਰੋਧ ਕਰੋ, ਸ਼ਰਮ ਨਾ ਮੰਨੋ, ਝਿਜਕੋ ਨਾ। ਸ਼ਰਮ ਤੁਸੀਂ ਨਹੀਂ, ਉਹ ਘਟੀਆ ਦਿਮਾਗ ਵਾਲੇ ਇਨਸਾਨ ਨੇ ਕਰਨੀ ਹੈ। ਮਜ਼ਬੂਤ ਰਹੋ, ਸੁਰੱਖਿਅਤ ਰਹੋ। ਮੈਨੂੰ ਉਮੀਦ ਹੈ ਕਿ ਸਾਰੀਆਂ ਭੈਣਾਂ ਨੂੰ ਕਹਾਣੀ ਪਸੰਦ ਆਊਗੀ। ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।